ਅੱਜ ਦੀ ਕੰਪਲੇਂਟ ਆਈ ਹੈ ਆਪਣੇ ਕੋਲ ਪਿੰਡ ਕੀਮੇ ਵਾਲਾ। ਪਰਸੋਂ ਵੀਰ ਨੇ ਫੋਨ ਕੀਤਾ ਸੀ ਫੇਸਬੁੱਕ ਤੋਂ ਨੰਬਰ ਲੈ ਕੇ ਤੇ ਕਹਿੰਦਾ ਬਾਈ AC ਦੇ ਵਿੱਚੋਂ ਪਾਣੀ ਬਹੁਤ ਟਪਕ ਰਿਹਾ ਤੇ ਇਸ ਤੋਂ ਇਲਾਵਾ ਕੂਲਿੰਗ ਵੀ ਬਹੁਤ ਘਟੀ ਹੋਈ ਹੈ। ਤੇ ਵੀਰ ਨੇ ਤਿੰਨ ਚਾਰ ਵਾਰੀ ਕਿਸੇ ਨੂੰ ਬੁਲਾਇਆ ਤੇ 2 ਕੁ ਮਹੀਨੇ ਪਹਿਲਾਂ ਸਰਵਿਸ ਵੀ ਕਰਾਈ, ਉਸ ਤੋਂ ਬਾਅਦ ਚ ਫੇਰ ਕਰਵਾਈ। ਜਿਹੜੇ ਬੰਦੇ ਸਰਵਿਸ ਕਰਕੇ ਗਏ ਆ ਤੇ ਉਹਨਾਂ ਨੂੰ ਫੋਨ ਕਰਦਾ ਤੇ ਉਹ ਹੁਣ ਗੱਲ ਨਹੀਂ ਸੁਣਦੇ, ਅੱਜ ਆ ਜਾਂਦੇ ਆ, ਕੱਲ੍ਹ ਆ ਜਾਂਦੇ ਆ। ਤੇ ਹਾਰ ਕੇ ਆਪਣਾ ਉਹਨਾਂ ਨੇ ਫੇਸਬੁੱਕ ਤੋਂ ਨੰਬਰ ਲਿਆ ਤੇ ਅੱਜ ਆਪਾਂ ਜਾ ਰਹੇ ਆ ਪਿੰਡ ਕੀਮੇ ਵਾਲੇ ਤੇ ਵੇਖਦੇ ਆ AC ਦੇ ਵਿੱਚ ਕੀ ਪ੍ਰੋਬਲਮ ਨਿਕਲਦੀ ਆ। ਜੁੜੇ ਰਿਹਾ ਜੀ ਆਪਣੇ ਇਸ ਬਲੌਗ ਦੇ ਨਾਲ, ਮਿਲਦੇ ਆ ਅਗਲੀਆਂ ਰਾਵਾਂ ਤੇ।
ਪਹੁੰਚ ਚੁੱਕੇ ਹਾਂ AC ਦੇ ਕੋਲ ਤੇ ਕਮਰੇ ਦੇ ਵਿੱਚ ਵਾਲਪੇਪਰ ਵੀ ਲੱਗਾ ਆ ਤੇ AC ਚੱਲਦਾ ਪਿਆ। ਵੇਖਣ ਦੇ ਵਿੱਚ ਇੰਨੀ ਜ਼ਿਆਦਾ ਡਸਟ ਨਜ਼ਰ ਨਹੀਂ ਆ ਰਹੀ। ਤੇ ਸਾਹਮਣੇ ਤੁਸੀਂ ਦੇਖੋ, ਹੇਠਲੇ ਬੰਨੇ ਪਾਣੀ ਜਿਹੜਾ ਟਪਕ ਰਿਹਾ, ਇਧਰਲੇ ਬੰਨੇ ਵੀ ਪਾਣੀ ਟਪਕ ਰਿਹਾ ਤੇ ਥੱਲੜੇ ਬੰਨੇ ਤੁਸੀਂ ਵੇਖੋ ਕਿੰਨਾ ਜ਼ਿਆਦਾ ਜੰਗਾਲ ਬਣਿਆ ਪਿਆ। ਹੁਣ ਆਪਾਂ ਇੱਕ ਵਾਰੀ ਆਊਟਡੋਰ ਨੂੰ ਚੈੱਕ ਕਰਾਂਗੇ ਕਿ ਗੈਸ ਦੀ ਕਮੀ ਕਰਕੇ ਤੇ ਨਹੀਂ ਪਾਣੀ ਆ ਰਿਹਾਗਾ। ਤੇ ਆਊਟਡੋਰ ਦੇ ਵਿੱਚੋਂ ਗਰਮ ਹਵਾ ਤਾਂ ਪ੍ਰੋਪਰ ਆ ਰਹੀ ਹੈ ਤੇ ਗੈਸ ਦੀ ਕੋਈ ਪ੍ਰੋਬਲਮ ਆਪਾਂ ਨੂੰ ਨਜ਼ਰ ਨਹੀਂ ਆ ਰਹੀ ਹੈਗੀ ਤੇ ਰਿਟਰਨ ਵੀ ਪੂਰੀ ਆਈ ਹੋਈ ਆ ਤੇ ਇਧਰਲੇ ਬੰਨੇ ਇਨਸੂਲੇਸ਼ਨ ਸਾਰੀ ਪਾਈਪ ਦੇ ਉੱਤੋਂ ਉਤਰੀ ਹੋਈ ਆ। AC ampere ਵੀ ਪੂਰੇ ਲੈ ਰਿਹਾ ਤੇ ਗੈਸ ਦੀ ਵੀ ਕੋਈ ਕਮੀ ਨਹੀਂ। ਹੁਣ ਆਪਾਂ ਇਹਦੇ ਵਿੱਚ ਕੀ ਦਿੱਕਤ ਹੈ ਉਹ ਚੈੱਕ ਕਰਦੇ ਹਾਂ, ਕਿਹੜੇ ਕਰਕੇ ਪਾਣੀ ਜਿਹੜਾ AC ਸੁੱਟ ਰਿਹਾ। ਇਨਡੋਰ ਦਾ ਟੌਪ ਕਵਰ ਉਤਾਰ ਦਿੱਤਾ ਤੇ ਟਰੇ ਦੇ ਵਿੱਚ ਪਾਣੀ ਜਮ੍ਹਾਂ ਤਾਂ ਨਹੀਂ ਹੈਗਾ। ਟਰੇ ਤਾਂ ਸਾਫ਼ ਲੱਗ ਰਹੀ ਹੈ ਪਰ ਡਸਟ ਜਿਹੜੀ ਆ ਹੈਗੀ ਆ। ਇਧਰਲੇ ਬੰਨੇ ਵੀ ਤੁਸੀਂ ਦੇਖੋ ਤੇ ਬਲੋਅਰ ਦੇ ਵਿੱਚ ਵੀ ਕਾਫੀ ਜ਼ਿਆਦਾ ਮਿੱਟੀ ਹੈ ਤੇ ਇਧਰਲੇ ਬੰਨੇ ਓਵਰਫਲੋ ਟਰੇ ਦੇ ਵਿੱਚੋਂ ਪਾਣੀ ਹੋ ਰਿਹਾ, ਉਹ ਸਿੱਧਾ ਪਾਣੀ ਜਿਹੜਾ ਥੱਲੇ ਜਾ ਰਿਹਾ। ਜਦੋਂ ਇਸ ਤਰ੍ਹਾਂ AC ਦੇ ਵਿੱਚੋਂ ਪਾਣੀ ਡਿੱਗਦਾ ਨਾ ਤੇ ਗਾਹਕ ਦਾ ਜੀਣਾ ਹਰਾਮ ਹੋ ਜਾਂਦਾ, ਕਿਉਂਕਿ ਥੱਲੇ ਜਦੋਂ ਪੋਚਾ ਲਗਾਇਆ ਹੁੰਦਾ, ਉਸ ਤੋਂ ਬਾਅਦ ਦੇ ਵਿੱਚ ਪਾਣੀ ਫਿਰ ਟਪਕ ਟਪਕ ਕੇ ਫਰਸ਼ ਦੀ ਡੰਡ ਲਾਹ ਦਿੰਦਾ ਨਾ, ਤੇ ਉਹਦਾ ਫਿਰ ਬੀਬੀਆਂ ਨੂੰ ਪਤਾ ਨਾ ਕਿਵੇਂ ਇਸ ਚੀਜ਼ ਦਾ ਦੁੱਖ ਲੱਗਦਾ। ਸਾਰਾ ਜਾਂਚ ਪਰਖ ਕੇ ਪਤਾ ਲੱਗਿਆ ਕਿ AC ਨੂੰ ਉਤਾਰ ਕੇ ਹੀ ਚੈੱਕ ਕੀਤਾ ਜਾਵੇਗਾ। ਸਰਵਿਸ ਵੀ ਹੋਣ ਵਾਲੀ ਆ ਤੇ ਗੈਸ ਨੂੰ ਆਪਾਂ ਕਰ ਦਿੱਤਾ ਸਟੋਰ ਤੇ ਹੁਣ ਜਿਹੜਾ ਇਹਦਾ ਇਨਡੋਰ ਯੂਨਿਟ ਉਤਾਰਾਂਗੇ। ਇਨਡੋਰ ਦੇ ਯੂਨੀਅਨ ਇੱਧਰ ਡੰਗਰਾਂ ਵਾਲੇ ਬਰਾਂਡੇ ਦੇ ਵਿੱਚ ਕੱਸੇ ਹੋਏ ਨੇ ਤੇ ਪੌੜੀ ਲਗਾ ਕੇ ਇੱਥੇ ਜਾਲਾ ਵੀ ਬਹੁਤ ਜ਼ਿਆਦਾ ਲੱਗਾ ਆ। ਪਹਿਲਾਂ ਤਾਂ ਜਾਲੇ ਨੂੰ ਸਾਫ਼ ਕੀਤਾ ਤੇ ਫਿਰ ਜਿਹੜੇ ਇਹਦੇ ਯੂਨੀਅਨ ਨੇ ਉਹ ਆਪਾਂ ਖੋਲ੍ਹ ਦਿੱਤੇ। ਇਨਡੋਰ ਯੂਨਿਟ ਖੋਲ੍ਹਣ ਵਾਸਤੇ ਅੰਦਰ ਆਏ ਤੇ ਇੰਨੇ ਟਾਈਮ ਨੂੰ ਬਾਈ ਜੀ ਚਾਹ ਬਣਾ ਕੇ ਲੈ ਆਏ। ਚਾਹ ਪੀਣ ਤੋਂ ਬਾਅਦ ਦੇ ਵਿੱਚ ਇਨਡੋਰ ਯੂਨਿਟ ਆਪਾਂ ਥੱਲੇ ਉਤਾਰ ਦਿੱਤਾ। ਹੁਣ ਆਪਾਂ ਇਨਡੋਰ ਦੀ ਸਰਵਿਸ ਕਰਾਂਗੇ ਤੇ ਤਖਤਪੋਸ਼ ਪਿਆ ਸੀ, ਇਹਦੇ ਉੱਤੇ ਲਿਆ ਕੇ ਆਪਾਂ AC ਟਿਕਾ ਦਿੱਤਾ। ਤੇ AC ਦੇ ਹਾਲਾਤ ਦੇਖੋ, ਪਾਣੀ ਵਾਲੀਆਂ ਟਰੇਆਂ ਜਿਹੜੀਆਂ ਉਹਨਾਂ ਦੇ ਵਿੱਚ ਬਿਲਕੁਲ ਚੰਗੀ ਤਰ੍ਹਾਂ ਗਾਰਾ ਭਰ ਚੁੱਕਿਆ ਆ। ਤੇ ਕੋਇਲ ਵੀ ਤੁਸੀਂ ਦੇਖੋ, ਇਧਰਲੇ ਬੰਨੇ ਖਾਸ ਇੰਨਾ ਜ਼ਿਆਦਾ ਅਜੇ ਗੰਦਾ ਨਜ਼ਰ ਨਹੀਂ ਆ ਰਿਹਾ ਹੈਗਾ ਵੀ ਜਿੰਨਾ ਆਪਾਂ ਨੂੰ ਦਿਸਣਾ ਚਾਹੀਦਾ ਸੀਗਾ, ਵੀ ਜਿਹਦੇ ਕਰਕੇ ਪਾਣੀ ਦੀ ਦਿੱਕਤ ਆ ਰਹੀ ਹੈ। PCB ਕੱਢ ਕੇ ਆਪਾਂ ਸਾਈਡ ਤੇ ਰੱਖ ਦਿੱਤੀ ਤੇ ਹੁਣ ਕੋਇਲ ਦੇ ਕੱਲੇ ਕੱਲੇ ਨਟ ਨੂੰ ਖੋਲ੍ਹ ਕੇ ਤੇ ਕੋਇਲ ਨੂੰ ਕੈਬਨਿਟ ਦੇ ਵਿੱਚੋਂ ਵੱਖ ਕਰਾਂਗੇ।
ਇਨਡੋਰ ਯੂਨਿਟ ਦੇ ਕੋਇਲ ਦਾ ਹਾਲ ਵੇਖੋ, AC ਤਾਂ ਬਿਲਕੁਲ ਖਤਮ ਹੋਣ ਵਾਲੀ ਗੱਲ ਹੋਈ ਪਈ ਸੀ। ਇੱਧਰਲੇ ਬੰਨੇ ਤੁਸੀਂ ਵੇਖੋ ਵੀ ਕਿੰਨਾ ਜ਼ਿਆਦਾ ਇਹਦੇ ਵਿੱਚ ਡਸਟ ਜਿਹੜੀ ਹੈ ਜੰਮ ਚੁੱਕੀ ਹੈ। ਤਕਰੀਬਨ 6-7 ਸਾਲ ਹੋ ਗਏ AC ਲੱਗੇ ਨੂੰ ਤੇ ਇਹਦੇ ਵਿੱਚ ਸਾਰੀ ਡਸਟ ਅੰਦਰ ਜਾ ਚੁੱਕੀ ਹੈ। ਟਰੇਆਂ ਵੀ ਬਿਲਕੁਲ ਭਰ ਚੁੱਕੀਆਂ, ਬਲੋਅਰ ਦਾ ਵੀ ਬੁਰਾ ਹਾਲ ਹੋਇਆ ਪਿਆ, ਪੂਰੀ ਜੈਲ ਹੀ ਜੰਮੀ ਪਈ ਇਹਦੇ ਵਿੱਚ। ਕਈ ਕੰਪਨੀਆਂ ਨਾ ਇਨਡੋਰ ਦੀਆਂ ਜਿਹੜੀਆਂ ਪਾਈਪਾਂ ਬਾਹਰ ਨਿਕਲਦੀਆਂ, ਉਹਨਾਂ ਦੇ ਉੱਪਰ ਨਾ ਸਪਰਿੰਗ ਪਾ ਦਿੰਦੀਆਂ ਤੇ ਕੁਝ ਟਾਈਮ ਪਾ ਕੇ ਸਪਰਿੰਗ ਜਿਹੜਾ ਉਹ ਗਲ ਜਾਂਦਾ ਤੇ ਉਹਦੇ ਨਾਲ ਜੰਗਾਲ ਬਹੁਤ ਜ਼ਿਆਦਾ ਪੈਦਾ ਹੋ ਜਾਂਦਾ। ਪਰ ਇਹ ਕੰਪਨੀ ਨੇ ਜਿਹੜਾ ਵੀ ਕੰਮ ਕੀਤਾ ਨਾ, ਬਹੁਤ ਹੀ ਕਾਰਗਰ ਹੈ, ਇਹਦੇ ਤੇ ਕਦੀ ਵੀ ਜੰਗਾਲ ਨਹੀਂ ਲੱਗਿਆ। AC ਦੇ ਨਾ ਸਾਰੇ ਪਾਰਟ ਆਪਾਂ ਚੰਗੀ ਤਰ੍ਹਾਂ ਕਲੀਨ ਕਰ ਲਏ ਨੇ ਤੇ ਉਧਰਲੇ ਬੰਨੇ ਆਪਾਂ ਸੁੱਕਣੇ ਪਾ ਦਿੱਤੇ ਆ। ਵਾਸ਼ਿੰਗ ਜਿਹੜੀ ਆ ਇੱਧਰਲੇ ਬੰਨੇ ਬਿਲਕੁਲ ਓਕੇ ਆ। ਬਲੋਅਰ ਤੁਸੀਂ ਵੇਖੋ ਕਿੰਨਾ ਜ਼ਿਆਦਾ ਚਮਕ ਰਿਹਾ, ਪਹਿਲਾਂ ਤਾਂ ਕਾਲਾ ਹੀ ਹੋਇਆ ਪਿਆ। ਕੋਇਲ ਦੇ ਹਾਲਾਤ ਵੀ ਦੇਖੋ, ਕੋਇਲ ਵੀ ਬਿਲਕੁਲ ਸਾਫ਼ ਨਜ਼ਰ ਆ ਰਿਹਾ। ਇਨਡੋਰ ਦੀਆਂ ਪਾਈਪਾਂ ਦੇ ਨਾ ਚੰਗੀ ਤਰ੍ਹਾਂ ਟੇਪ ਕਰਕੇ ਉੱਪਰਲੇ ਬੰਨੇ ਟਰਾਂਸਪੇਰੈਂਟ ਟੇਪ ਵੀ ਕਰ ਦਿੱਤੀ ਹੈ, ਤਾਂ ਜੋ ਕਿਤੇ ਮੋਇਸਚਰ ਦੀ ਕੋਈ ਦਿੱਕਤ ਰਹਿ ਨਾ ਜਾਵੇ। ਹੁਣ ਜਿਹੜੇ ਜਿਹੜੇ ਪਾਰਟ ਤੇ ਜਿਹੜੇ ਜਿਹੜੇ ਨਟ ਜਿੱਥੋਂ ਜਿੱਥੋਂ ਖੋਲ੍ਹੇ ਸੀ ਨਾ, ਸਾਰਿਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਸਾਰੀ ਉਵੇਂ ਪ੍ਰੋਪਰ ਫਿਟਿੰਗ ਕਰ ਦਾਂਗੇ। ਇਨਡੋਰ ਦੀ ਸਰਵਿਸ ਵਾਲਾ ਕੰਮ ਕੰਪਲੀਟ ਹੋ ਚੁੱਕਾ ਤੇ ਹੁਣ ਆਪਾਂ ਇਹਨੂੰ ਉਸੇ ਜਗ੍ਹਾ ਤੇ ਉਸੇ ਪਲੇਟ ਦੇ ਉੱਤੇ ਫਿੱਟ ਕਰ ਰਹੇ ਹਾਂ। ਇਨਡੋਰ ਯੂਨਿਟ ਦਾ ਕੰਮ ਕੰਪਲੀਟ ਤੇ ਆਊਟਡੋਰ ਦੀ ਆ ਗਈ ਵਾਰੀ। ਆਊਟਡੋਰ ਦੇ ਵੀ ਸਾਰੇ ਪਾਰਟ ਖੋਲ੍ਹ ਕੇ ਆਪਾਂ ਉਹ ਰੱਖ ਦਿੱਤੇ ਆ ਤੇ ਵਾਸ਼ਰ ਨੂੰ ਕਰ ਲਿਆ ਫਿੱਟ ਤੇ ਪਾਣੀ ਦਾ ਵੀ ਕਰ ਲਿਆ ਇੰਤਜ਼ਾਮ। ਹੁਣ ਇਹਦੀ ਵਾਸ਼ਿੰਗ ਜਿਹੜੀ ਹੈ ਨਾ ਬਹੁਤ ਹੀ ਵਧੀਆ ਤਰੀਕੇ ਨਾਲ ਹੋ ਜਾਏਗੀ, ਕਿਉਂਕਿ ਸਾਰਾ ਸਮਾਨ ਤਾਂ ਆਪਾਂ ਇਹਦਾ ਬਾਹਰ ਕੱਢਤਾ। ਆਊਟਡੋਰ ਦੀ ਵੀ ਸਰਵਿਸ ਜਿਹੜੀ ਨਾ ਪੂਰੀ ਤਸੱਲੀ ਨਾਲ ਹੋ ਗਈ ਹੈ। ਸਾਰੇ ਪਾਰਟ ਆਪਾਂ ਇਹਦੇ ਧੋ ਲਏ ਸੀਗੇ ਤੇ ਜਿਹੜੀ ਫੈਨ ਮੋਟਰ ਨੂੰ ਸਾਈਡ ਤੇ ਰੱਖਿਆ ਸੀ ਤੇ ਫੈਨ ਮੋਟਰ ਨੂੰ ਵੀ ਹੁਣ ਉਹਦੇ ਉਸੇ ਸਟੈਂਡ ਦੇ ਵਿੱਚ ਫਿੱਟ ਕਰ ਦਿੱਤਾ। ਆਊਟਡੋਰ ਦੀ ਸਰਵਿਸ ਬਿਲਕੁਲ ਓਕੇ ਤੇ ਹੁਣ ਤੁਸੀਂ ਵੇਖੋ ਵੀ ਆਊਟਡੋਰ ਕਿੰਨਾ ਜ਼ਿਆਦਾ ਸੋਹਣਾ ਲੱਗਦਾ ਪਿਆ। ਇਧਰਲੇ ਬੰਨੇ ਜਿਹੜੇ ਆਪਾਂ ਫਲੇਅਰ ਨਟ ਖੋਲ੍ਹੇ ਸੀਗੇ, ਉਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਕੱਸ ਦਿੱਤਾ। ਹਾਲਾਂਕਿ AC ਦੇ ਵਿੱਚ ਗੈਸ ਹੈਗੀ ਹੈ 22 ਨੰਬਰ, ਪਰ ਫਿਰ ਵੀ ਆਪਾਂ ਇਹਦਾ ਪ੍ਰੋਪਰ ਵੈਕਿਊਮ ਕਰਵਾਵਾਂਗੇ। ਵੈਕਿਊਮ ਦੇ ਬਹੁਤ ਜ਼ਿਆਦਾ ਫਾਇਦੇ ਨੇ। ਵੈਕਿਊਮ ਪ੍ਰੋਸੈਸ ਕੰਪਲੀਟ ਹੋ ਚੁੱਕਾ ਤੇ ਗੈਸ ਨੂੰ ਆਪਾਂ ਅਨਲੌਕ ਕਰ ਦਿੱਤਾ।
ਇਨਡੋਰ ਦੇ ਯੂਨੀਅਨ ਚੈੱਕ ਕਰ ਰਹੇ ਆ, ਬਿਲਕੁਲ ਲੀਕੇਜ ਸ਼ੀਕੇਜ ਓਕੇ ਆ, ਕਿਸੇ ਤਰ੍ਹਾਂ ਦੀ ਵੀ ਕੋਈ ਲੀਕੇਜ ਨਹੀਂ ਹੈ। ਯੂਨੀਅਨ ਵਾਲਾ ਵੀ ਕੰਮ ਕੰਪਲੀਟ ਕਰਕੇ ਤੇ ਹੁਣ ਆਪਾਂ ਪਹੁੰਚ ਗਏ ਇਨਡੋਰ ਯੂਨਿਟ ਦੇ ਕੋਲ ਤੇ AC ਨੂੰ ਕਰ ਦਿੱਤਾ ਔਨ। AC the fitting proper ਹੋ ਚੁੱਕੀ ਆ ਤੇ ਪਾਣੀ ਪਾ ਕੇ ਹੁਣ ਚੈੱਕ ਕਰਾਂਗੇ ਕਿਸੇ ਬੰਨੇ ਕੋਈ ਲੀਕੇਜ ਤਾਂ ਨਹੀਂ ਹੋ ਰਹੀ। AC ਦੀ ਇਸ ਸਾਈਡ ਤੇ ਨਾ ਟਰੇ ਥੱਲੇ ਪਾਣੀ ਜਿਹੜਾ ਜਮ੍ਹਾਂ ਹੋ ਰਿਹਾ ਸੀ, ਹੁਣ ਸਫਾਈ ਚੰਗੀ ਤਰ੍ਹਾਂ ਹੋਣ ਕਰਕੇ ਪਾਣੀ ਵੀ ਜਿਹੜਾ ਨਾ ਪ੍ਰੋਪਰ ਆਪਣੇ ਰਸਤੇ ਰਾਹੀਂ ਬਾਹਰ ਜਾ ਰਿਹਾ। ਅਖੀਰ ਤੇ ਆ ਕੇ AC ਦੇ ਸਾਰੇ ਕਵਰ ਲਗਾ ਕੇ AC ਨੂੰ ਕਰ ਦਿੱਤਾ ਔਨ। ਅੱਗੇ ਹਵਾ ਦਾ ਫਲੋ ਵੀ ਕਲੀਅਰ ਨਹੀਂ ਸੀ ਆ ਰਿਹਾ, ਪਾਣੀ ਦੀ ਪ੍ਰੋਬਲਮ ਵੀ ਹੱਦ ਤੋਂ ਜ਼ਿਆਦਾ ਸੀਗਾ ਤੇ ਹੁਣ ਆਪਾਂ ਆਊਟਡੋਰ ਵੀ ਚੈੱਕ ਕਰ ਰਹੇ ਹਾਂ, ਪੂਰੀ ਹੀਟ ਆ ਰਹੀ ਹੈ। ਇਹ ਸੀ ਆਪਣੀ ਇੱਕ ਛੋਟੀ ਜਿਹੀ ਵੀਡੀਓ ਜਿਹਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਵੀ AC ਦੀ ਲੀਕੇਜ ਦਾ ਮਸਲਾ ਹੱਲ ਕਰਕੇ। ਜੇਕਰ ਇਹ ਵੀਡੀਓ ਚੰਗੀ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਦੇ ਹਾਂ ਕਿਸੇ ਹੋਰ।